ਦੋਸਤੋ, ਲੀਡਰ ਤੇ ਮੰਤਰੀ ਕਿੰਨੀ ਕੁ ਮੂਰਖਤਾਈ ਦੀ ਹੱਦ ਤੱਕ ਜਾ ਸਕਦੇ ਆ, ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਸਾਡਾ ਜਿਹੜਾ ਵਿੱਤ ਮੰਤਰੀ ਆ harpal cheema, ਉਹ ਮੈਂ ਇਕੱਲਾ ਮੂਰਖ ਨਹੀਂ ਕਹੂੰਗਾ, ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ, ਇਨਐਫੀਸ਼ੀਐਂਟ ਔਰ ਬਿਲਕੁਲ ਅਣਜਾਣਪੁਣੇ ਦੀ ਗੱਲਾਂ ਕੀਤੀਆਂ ਉਹਨਾਂ ਨੇ। ਅੱਜ ਤੋਂ 2 ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ, ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਧੂ। ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਵੀ ਦਿਖਾਉਣੀ 2 ਮਿੰਟ ਦੀ, ਜ਼ਰਾ ਪੇਸ਼ੈਂਸ ਰੱਖਿਓ। ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ, ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ, ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਤੇ ਰਿਲਾਇੰਸ ਇੰਡਸਟਰੀਜ਼, ਜਿਨ੍ਹਾਂ ਦੀਆਂ ਆਇਲ ਰਿਫਾਈਨਰੀਜ਼ ਆ, ਉਹਨਾਂ ਦਾ ਰਾਅ ਮਟੀਰੀਅਲ ਆ। ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ ਵਿਕਦਾ। ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ ਵੇਚਿਆ ਨਹੀਂ ਜਾ ਸਕਦਾ। ਇਹਨਾਂ ਨੇ ਕੀ ਕੀਤਾ, ਇਹਨਾਂ ਦੀ ਡਿਪਾਰਟਮੈਂਟ ਨੇ, ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ, ਗੁਜਰਾਤ ਦੇ ਟਰਾਂਸਪੋਰਟਰ, ਸ਼ਾਇਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟਰਾਂਸਪੋਰਟੇਸ਼ਨ ਹੈ, ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ। ਇਹਨੇ ਪੈਂਦੀ ਸੱਟੇ ਪ੍ਰੈਸ ਕਾਨਫਰੰਸ ਕੀਤੀ ਬੜੇ ਤੈਸ਼ ਵਿੱਚ ਆਣ ਕੇ ਕਿ ਅਸੀਂ ਦੋ ਟੈਂਕਰ ਫੜ ਰਹੇ ਨੇ, 80,000 ਲੀਟਰ ਇਥਨੋਲ ਜਿਹੜੀ ਉਹ ਫੜ ਲਈ ਆ। ਵਿੱਚ ਵਿੱਚ ਇਥਨੋਲ ਤੋਂ ਬਾਅਦ ਕਹਿਣ ਲੱਗਿਆ ਅਸੀਂ 80,000।
ਚੀਮਾ ਸਾਹਿਬ ਨੂੰ ਹਾਲ ਹੀ ਪਤਾ ਲੱਗ ਰਿਹਾ ਵੀ ਗੱਡੀਆਂ ਕੀ ਹੈ।
ਪਿੱਛੋਂ ਕਰਨੇ ਸੀ ਥੋੜੀ।
ਕੱਲ ਰਾਤ ਐਕਸਾਈਜ਼ ਡਿਪਾਰਟਮੈਂਟ ਵੱਲੋਂ ਬਠਿੰਡਾ ਦੇ ਵਿੱਚ 80,000 ਲੀਟਰ ਜਿਹੜਾ ਇਥੇਨੋਲ ਉਹ ਬਰਾਮਦ ਕੀਤਾ ਗਿਆ।
ਹਾਂ। ਆ ਲਾਗੇ ਕਰੋ।
ਚੀਮਾ ਸਾਹਿਬ ਨੂੰ ਹਾਲ ਹੀ ਪਤਾ ਲੱਗ ਰਿਹਾ ਵੀ ਗੱਡੀਆਂ 'ਚ ENA ਸੀ ਕਿ ਇਥਨੋਲ ਸੀ। ਇਹਨਾਂ ਹਾਲ ਵੀ ਨਹੀਂ ਪਤਾ ਕਿ ENA ਕੀ ਹੁੰਦਾ, ਇਥਨੋਲ ਕੀ ਹੁੰਦਾ।
ਪੰਜਾਬ ਦੇ ਅੰਦਰੋਂ ENA ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ।
ਜਿਹੜਾ ਇਥਨੋਲ ਹੈ, ਇਹ ਪੈਟਰੋਲ 'ਚ ਮਿਕਸ ਹੋਣ ਵਾਸਤੇ ਹੁੰਦਾ ਹੈ। ਇਹ ਗਵਰਨਮੈਂਟ ਆਫ ਇੰਡੀਆ the product ਹੈ। ਬਲਤੇਜ ਪੰਨੂ ਕਹਿ ਰਿਹਾ ਵੀ ਮਾਲ ਗੁਜਰਾਤ ਤੋਂ ਆਇਆ ਸੀਗਾ, ਬੀਜੇਪੀ ਨੇ ਭੇਜਿਆ। ਬੀਜੇਪੀ ਉੱਥੇ ਜੀ ਇੱਥੇ ਕੋਈ ਵੱਡਾ ਕਾਂਡ ਕਰਾਉਣ ਵਾਸਤੇ।
ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ, ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ।
ਚੀਮਾ ਸਾਹਿਬ ਕਹਿ ਰਹੇ ਵੀ ਗੱਡੀ ਭਰੀ ਆ ਬੀਆਰਬੀ ਹਸਪੀਟਲ ਦੀ ਚੱਕ ਆਲੀਆ ਪਿੰਡ ਤੋਂ, ਦੀਨਾ ਨਗਰ ਤੋਂ। ਇਹ ਕਹਿ ਰਹੇ ਮਾਲ ਗੁਜਰਾਤ ਤੋਂ ਆਇਆ। ਪਹਿਲਾਂ ਘਰ 'ਚ ਸਲਾਹ ਕਰਨ।
ਕਿ ਦੀਨਾ ਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਥੋਂ ਇਹ ਟਰੱਕ ਜਿਹੜੇ ਨੇਗੇ ਉਹ ਲੋਡ ਹੋਏ ਸੀ।
ਤੇ ਜਿਹੜੇ ਹੁਣ ਪੰਜਾਬ ਵਾਲਾ ਕੀਤਾ ਹੈ, ਇਹਨੂੰ ਕਹਿੰਦੇ ਕਮਲ। ਟੋਟਲ ਰਿਕਾਰਡ ਚੈੱਕ ਕਰ ਲਓ, ਇੱਕ ਵੀ ਗੱਡੀ ਗੁਜਰਾਤ ਤੋਂ ਜੇ ਇੱਧਰ ਆਈ ਹੋਵੇ ਭਰ ਕੇ ਇਥਨੋਲ ਜਾਂ ਕੋਈ ਵੀ ਮਾਲ, ਮਤਲਬ ਅਲਕੋਹਲ ਟਾਈਪ, ਮੈਨੂੰ ਕੋ ਹਾਰ ਜੂਗਾ।
ਔਰ ਇੱਕ ਟਰੱਕ ਦੇ ਵਿੱਚੋਂ ਲਗਭਗ 40,000 ਲੀਟਰ ਉਹ ਬਰਾਮਦ ਹੋਇਆਗਾ।
80,000 ਲੀਟਰ। ਫਿਰ ਮੈਂ ਤਾਂ ਨਹੀਂ ਪਤਾ ਬਾਹਰ ਜਾਣਾ ਸੀ, ਬਾਹਰ ਕਿੱਥੇ ਜਾਣਾ ਹੈ, ਦੁਬਈ ਜਾਣਾ ਸੀ।
ਉਹ ਤੁਹਾਡੇ ਕੋਲੇ ਕਾਗਜ਼ ਪੱਤਰ ਸਾਰੇ? ਔਰ ਜਿਹੜਾ ਗੇਟ ਪਾਸ ਦਿੰਦੇ, ਉੱਥੋਂ ਐਕਸਾਈਜ਼ ਇੰਸਪੈਕਟਰ ਸਾਈਨ ਕਰਕੇ ਜਿਹੜਾ ਦਿੰਦਾ, ਉਹ ਵੀ ਆ। ਐਕਸਾਈਜ਼ ਦੀ ਪਰਮਿਸ਼ਨ ਤੋਂ ਬਿਨਾਂ ਗੱਡੀ ਨਹੀਂ ਨਿਕਲ ਸਕਦੀ ਉੱਥੋਂ। ਉਹ ਪੰਨੂ ਸਾਹਿਬ ਕਹਿੰਦੇ ਜੀ ਅਸੀਂ ਯੁੱਧ ਨਸ਼ਾ ਵਿਰੁੱਧ ਦੀ ਡਰਾਈਵ ਲੰਬੀ ਚੱਲੂਗੀ, ਇੱਕ ਦੋ ਦਿਨ ਦੀ ਨਹੀਂ। ਅਰੇ ਭਾਈ, ਤੁਸੀਂ ਲੰਬੀ ਕੀ ਲੌਂਗ ਡਰਾਈਵ ਤੇ ਜਾਓ, ਪਰ ਸਾਨੂੰ ਕਿਉਂ ਪਰੇਸ਼ਾਨ ਕਰ ਰਹੇ ਜੇ? ਗੁੰਡਾ ਰਾਜ ਹੈ ਇੱਥੇ। ਰਾਮਗੜ੍ਹ ਵਾਲੇ ਡਰਦੇ ਸੀ ਨਾ ਗੱਬਰ ਕੋ, ਉਹ ਹਾਲ ਹੋਇਆ ਡਰਾਈਵਰਾਂ ਦਾ। ਗੁੰਡੇ ਆਉਂਦੇ ਆ, ਡੀਜ਼ਲ ਕੱਢ ਕੇ ਲੈ ਜਾਂਦੇ ਆ, ਟਾਇਰ ਖੋਲ ਕੇ ਲੈ ਜਾਂਦੇ ਆ। ਉਹ ਕਹਿੰਦੇ ਅੰਨੇ ਕੁੱਤੇ ਤੇ ਮੈਂ ਸ਼ਿਕਾਰੀ, ਉਹ ਚੀਜ਼ ਹੋਈ ਹੈ, ਪਤਾ ਕਿਸੇ ਨੂੰ।
ਲਓ ਜੀ, ਤੁਸੀਂ ਸੁਣ ਲਿਆ ਨਾ ਕਿ ਕੀ ਹਾਲਾਤ ਨੇ। ਮਤਲਬ ਕਿ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਤੈਸ਼ ਵਿੱਚ ਆਣ ਕੇ ਇੱਕ ਲੈਜਿਟੀਮੇਟ ਜਿਹੜਾ ਪ੍ਰੋਡਕਟ ਹੈ, ਜਿਹੜਾ ਪੈਟਰੋਲੀਅਮ ਪ੍ਰੋਡਕਟ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਜਾਂ BPL ਨੂੰ ਜਾਂ ਰਿਲਾਇੰਸ ਇੰਡਸਟਰੀ ਨੇ ਇਸਤੇਮਾਲ ਕਰਨਾ ਇਥਨੋਲ, ਉਹਨੂੰ ਇਹ ਇਥਨੋਲ ਦੇ ਬਾਰੇ ਇਲਮ ਨਹੀਂਗਾ ਔਰ ਕਦੀ ਉਸ ਨੂੰ ਕਹਿੰਦਾ ENA ਆ ਗਈ ਜੀ, ENA ਦੇ ਅਸੀਂ ਦੋ ਵੱਡੇ ਟੈਂਕਰ ਫੜ ਰਹੇ। ਔਰ ਜਿਹੜਾ ਬਲਤੇਜ ਪੰਨੂ ਨੇ ਤਾਂ ਹੱਦ ਹੀ ਲਾਤੀ ਕਿ ਗੁਜਰਾਤ ਤੋਂ ਸਮਗਲ ਹੋਇਆ, ਇਹਦਾ ਕੋਈ ਕਾਂਡ ਕਰਵਾਇਆ ਜਾਵੇਗਾ। ਆ ਸਾਡੇ ਆਗੂ ਨੇ ਪੰਜਾਬ ਦੇ, ਮੇਰੇ ਵੀਰੋ। ਔਰ ਜਿਹੜਾ ਤੁਸੀਂ ਅਗਰ ਡਿਟੇਲਡ ਇੰਟਰਵਿਊ ਸੁਣੋਗੇ ਬਲਜੀਤ ਸਿੰਘ ਸੰਧੂ ਦੀ, ਇਹ ਸਾਰਾ ਕੁਝ ਆਥੋਰਾਈਜ਼ਡ ਹੈ। ਜਦੋਂ ਕਿਸੇ ਵੀ ਡਿਸਟਿਲਰੀ ਚੋਂ ਕੋਈ ਇਥਨੋਲ ਦਾ ਭਰਿਆ ਕੋਈ ਟੈਂਕਰ ਨਿਕਲਦਾ, ਉਹਨੇ ਕਿਹਾ ਨਾ ਕਿ ਐਕਸਾਈਜ਼ ਐਂਡ ਟੈਕਸੇਸ਼ਨ ਜਿਹੜਾ ਉੱਥੇ ਅਫਸਰ ਹੁੰਦਾ, ਇੰਸਪੈਕਟਰ ਆ, ਉਹ ਗੇਟ ਪਾਸ ਦੇ ਉੱਤੇ ਸਾਈਨ ਕਰਦਾ। ਔਰ ਜਦੋਂ ਇਹਦੇ ਟਰੱਕਸ ਮੂਵਮੈਂਟ ਹੋ ਜਾਂਦੀ ਟੈਂਕਰਸ ਦੀ, ਇਹ ਸਾਰਾ ਬਲਜੀਤ ਸਿੰਘ ਸੰਧੂ ਕਹਿੰਦੇ GPS ਦੇ ਉੱਤੇ ਆ, ਮਤਲਬ ਕਿ ਉਹਨਾਂ ਦੇ ਟੈਲੀਫੋਨ ਦੇ ਉੱਤੇ ਕੱਲੀ ਕੱਲੀ ਉਹਦੀ ਮੂਵਮੈਂਟ ਟੈਂਕਰ ਦੀ ਆ ਜਾਂਦੀ ਕਿ ਕਿੱਥੇ ਪਹੁੰਚ ਗਿਆ, ਕਿੰਨੇ ਵਜੇ ਚੱਲਿਆ, ਕਿੰਨੇ ਵਜੇ ਗੱਡੀ ਬੰਦ ਹੋਈ ਆ। ਔਰ ਇਹ ਸਾਰਾ ਮਾਲ ਜਿਹੜਾ ਐਕਚੁਅਲੀ ਨਿਕਲਿਆ ਸੀਗਾ, ਇਹ VRV ਕੋਈ ਇਥਨੋਲ ਦਾ ਪਲਾਂਟ ਹੈਗਾ ਦੀਨਾਨਗਰ ਗੁਰਦਾਸਪੁਰ ਦੇ ਵਿੱਚ, ਉੱਥੋਂ ਜਿਹੜਾ IOC ਦਾ ਡਿਪੂ ਆ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਬਠਿੰਡੇ 'ਚ, ਉੱਥੇ ਜਾ ਕੇ ਉਹਨਾਂ ਨੇ ਅਨਲੋਡ ਕਰ ਦੇਣਾ ਸੀ। ਲੇਕਿਨ ਬਾਹਰ ਇਹਨਾਂ ਨੇ ਫੜ ਕੇ ਇੱਕ ਐਸੀ ਸੈਂਸੇਸ਼ਨਲ, ਜਿਵੇਂ ਇਹਨਾਂ ਨੂੰ ਆਦਤ ਆ ਕਿ ਇੱਕ ਝੂਠੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਫੈਲਾ ਕੇ ਕਿ ਅਸੀਂ ਬਹੁਤ ਵੱਡਾ ਗੁਨਾਹਗਾਰ, ਅਸਲ ਜਿਹੜੇ ਗੁਨਾਹਗਾਰ ਉਹ ਤਾਂ ਫੜਦੇ ਨਹੀਂਗੇ। ਬਹੁਤ ਵੱਡੇ ਪੱਧਰ ਦੇ ਉੱਤੇ ਅਗਰ 5 ਸਾਲਾਂ 'ਚ ਗੱਲ ਕਰਾਂਗੇ, ਹਜ਼ਾਰਾਂ ਕਰੋੜਾਂ ਰੁਪਏ ਦੀ ਐਕਸਾਈਜ਼ ਦੀ ਚੋਰੀ ਆ ਪੰਜਾਬ ਦੇ ਵਿੱਚ। ਇਹਨਾਂ ਦੀਆਂ ਬਿਲਟੀਆਂ ਦੇ ਸਪੈਸ਼ਲ ਪਾਸਸ ਦਿੱਤੇ ਹੋਏ ਇਹਨਾਂ ਨੇ। ਜਿਹੜੇ ਲੋਕ ਪੰਜਾਬ ਦੇ ਵਿੱਚ ਐਂਟਰ ਕਰਦੇ ਆ, ਪੰਜਾਬ ਦੇ ਵਿੱਚ ਜਾਂਦੀਆਂ ਗੱਡੀਆਂ, ਉਹ ਜਦੋਂ ਦਿਖਾ ਦਿੰਦੇ ਨੇ ਕਿ ਆਹ ਇੱਕ ਬਿਲਟੀ ਆ ਸਾਡੇ ਕੋਲ ਜਾਂ ਪਾਸ ਆ, ਉਹਨੂੰ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਬੰਦਾ ਛੇੜ ਨਹੀਂ ਸਕਦਾ। ਔਰ ਜਿੰਨੀ ਅਨਆਥੋਰਾਈਜ਼ਡ ਕਲੈਕਸ਼ਨ ਹੈ ਸਾਰੀ exise department the, which runs into hundreds and thousands of crores, GST ਦੀ ਚੋਰੀ, ਉਹਦਾ ਹਿੱਸਾ ਸਾਰਾ ਉੱਤੇ ਇਹਨਾਂ ਤੱਕ ਜਾਂਦਾ ਵਾ। ਤੇ ਹੁਣ ਆਪਣੀ ਚੋਰੀ ਲੁਕਾਉਣ ਵਾਸਤੇ ਉਹਨਾਂ ਦੇ ਦੋ ਟੈਂਕਰਸ ਦਾ ਚਲਾਨ ਕੀਤਾ। ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਦੇ ਸੀਨੀਅਰ ਆਫਸਰਸ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੀ ਅਸੀਂ ਚਲਾਨ ਕੀਤਾ, ਇਹਨਾਂ ਨੇ ਹੁਣ 1500 ਲੀਟਰ ਇਥਨੋਲ ਉਹਦੇ ਵਿੱਚੋਂ ਕੱਢੀ ਆ। ਇੱਕ ਨਵੀਂ ਗੱਲ ਬਣਾ ਲਈ 2 ਦਿਨ ਤੋਂ ਬਾਅਦ।
ਪਹਿਲਾਂ ਕਹਿ ਰਹੇ ਨੇ ਕਿ ਇਹ ENA ਆ, ਇਲੀਗਲ ਪ੍ਰੋਡਕਟ ਹੈ, ਇਹ ਈਥਨੋਲ ਹੈ, ਇਹ ਗੈਰ ਕਾਨੂੰਨੀ ਆ। ਤੇ ਜਦੋਂ ਹੁਣ ਸਾਰੇ ਸ਼ੋਰ ਮਚ ਗਿਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਾਰੇ ਜਿਹੜੇ ਤੁਹਾਡੇ ਟਰਾਂਸਪੋਰਟ ਦੀ ਯੂਨੀਅਨਸ ਆ, ਉਹ ਸਾਰੀਆਂ ਬੜੀਆਂ ਪਰੇਸ਼ਾਨ ਤੇ ਹੈਰਾਨ ਨੇ। ਤੁਸੀਂ ਸੁਣ ਹੀ ਲਿਆ ਕਿ ਗੁੰਡਾ ਰਾਜ ਆ, ਕਿ ਸਾਡੇ ਟਾਇਰ ਲਾਹ ਕੇ ਲੈ ਜਾਂਦੇ, ਸਾਡਾ ਡੀਜ਼ਲ ਚੋਰੀ ਕਰਕੇ ਚਲੇ ਜਾਂਦੇ ਨੇ। ਔਰ ਆਪਾਂ ਸਾਰੇ ਜਾਣਦੇ ਕਿ ਬਠਿੰਡੇ ਦੀ ਰਿਫਾਈਨਰੀ ਦੇ ਬਾਹਰ ਬਹੁਤ ਵੱਡੇ ਪੱਧਰ ਤੇ ਗੁੰਡਾ ਟੈਕਸ ਵੀ ਚੱਲਦਾ ਵਾ। ਇਹ ਆਪਾਂ ਸਾਰੀ ਗੱਲ ਨੂੰ ਅੱਛੀ ਤਰ੍ਹਾਂ ਜਾਣਦੇ। ਉਹ ਜਿਹੜੀ ਉੱਥੋਂ ਦੀ ਬੀਬੀ ਐਮਐਲਏ ਆ, ਉਹਦੇ ਤੇ ਇੱਕ ਵਾਰ ਨਹੀਂ 100 ਵਾਰ ਇਲਜ਼ਾਮ ਲੱਗੇ ਨੇ। ਹੁਣ ਇਹਨਾਂ ਦਾ ਚਲਾਨ ਕਰਤਾ ਕਿ ਤੁਸੀਂ 1500 ਲੀਟਰ ਈਥਨੋਲ ਕੱਢੀ, ਔਰ ਜਦ ਇਹ ਕਹਿ ਰਿਹਾ ਵਾ ਕਿ ਮੇਰੇ ਸਾਰਾ ਕੁਝ ਟੈਂਕਰਸ ਤੇ ਜੀਪੀਐਸ ਲੱਗੀ ਹੈ, ਸਾਰਾ ਕੁਝ digital online movement on record ਹੈ, ਤੇ ਹੁਣ 1500 ਲੀਟਰ ਦਾ ਈਥਨੋਲ ਦਾ ਚਲਾਨ ਕਰਕੇ ਹੁਣ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਇਹ ਸਰਾਸਰ ਇੱਕ ਹੋਰ ਲੈਵਲ ਦੀ ਬਦਲਾਖੋਰੀ ਆ। ਚਲੋ ਆਪਣੇ ਪੋਲੀਟੀਕਲ ਓਪੋਨੈਂਟਸ ਤਾਂ ਕਰਦੇ ਹੀ ਕਰਦੇ ਸੀਗੇ, ਹੁਣ ਇਹ ਵਪਾਰੀਆਂ ਨਾਲ ਜਿਹੜੇ ਗੁਜਰਾਤ ਤੋਂ ਆਉਂਦੇ ਨੇ ਔਰ ਸਿੱਖ ਆ ਔਰ ਅੰਮ੍ਰਿਤਸਰ ਦੇ ਰਹਿਣ ਵਾਲੇ ਬਲਜੀਤ ਸਿੰਘ ਸੰਧੂ, ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਹੁਣ ਉਹਨੂੰ ਹਰਾਸ ਕਰ ਰਹੇ ਨੇ। ਹੁਣ ਉਹਨੂੰ ਉੱਥੇ ਲੋਕਲ ਬਠਿੰਡੇ ਦਾ ਕੋਰਟ ਮੂਵ ਕਰਨਾ ਪਵੇਗਾ ਔਰ ਉੱਥੋਂ ਸੈਂਪਲਿੰਗ ਕਰਾ ਕੇ, ਪਰਮਿਸ਼ਨ ਲੈ ਕੇ ਤੇ ਫਿਰ ਇਹਨਾਂ ਦੀਆਂ ਗੱਡੀਆਂ ਜਿਹੜੀਆਂ 80,000 ਲੀਟਰ ਜਿਹੜਾ ਇਥਨੋਲ ਦਾ ਪ੍ਰੋਡਕਟ ਹੈਗਾ, ਦੋ ਟੈਂਕਰ ਨੇ, ਉਹਨੂੰ ਵਾਪਸ ਕੀਤੀ ਜਾਵੇ। ਦੋਸਤੋ, ਆ ਸਾਡੇ ਲੈਵਲ ਆਫ ਜਿਹੜਾ ਇਨਫੋਰਮੇਸ਼ਨ ਕਹਿ ਲਓ, ਜਿਹੜੇ ਸਾਡੇ ਉੱਪਰ ਬੈਠੇ ਨੇ ਬੰਦੇ, ਇਹਦਾ ਮਤਲਬ ਉਹਨਾਂ ਨੂੰ ਅਫਸਰਾਂ ਨੇ ਇੰਨਾ ਮਿਸਲੀਡ ਕੀਤਾ। After all excise and taxation ਦੇ ਕੋਈ ਈਟੀਓ ਜਾਂ ਜਿਹੜੇ ਕਮਿਸ਼ਨਰਸ ਹੋਣਗੇ ਥੱਲੇ ਕੰਮ ਕਰਦੇ, ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਟੈਂਕਰਸ ਵਿੱਚ ਇਥਨੋਲ ਹੈ ਕਿ ENA ਹੈ, ਕੀ ਇਹ ਜਾਅਲੀ ਆ ਕਿ ਇਹ ਲੈਜਿਟਿਮੇਟ ਆ, ਕੀ ਇਸ ਤੋਂ ਸ਼ਰਾਬ ਬਣਾਈ ਜਾ ਸਕਦੀ, ਕਿਉਂਕਿ ਜਿਹੜਾ VRV distillery ਆ ਦੀਨਾਨਗਰ ਦੀ, ਉਹ ਕੇਵਲ ਇਥਨੋਲ ਦਾ ਪਲਾਂਟ ਹੈ, ਉਹਦੇ ਕੋਲ ENA ਦਾ ਲਾਇਸੈਂਸ ਹੀ ਹੈ ਨਹੀਂਗਾ। ENA ਦੇ ਲਾਇਸੈਂਸ ਹਨ ਜਿਹੜੇ ਵੱਡੇ ਡਿਸਟਿਲਰੀਆਂ ਵਾਲੇ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਕੋਲ ENA ਦਾ ਲਾਇਸੈਂਸ ਹੈ, ਉਹ ਵੇਚਦੇ ਨੇ ENA market, black market ਵਿੱਚ। ਤਾਈਓ ਪਿਛਲੇ ਦਿਨਾਂ ਵਿੱਚ 27 ਬੰਦਿਆਂ ਦੀ ਮਜੀਠੇ ਵਿੱਚ ਮੌਤ ਹੋਈ, ਲੇਕਿਨ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ, ਉਹਨਾਂ ਡਿਸਟਿਲਰੀ ਵਾਲੇ ਤੱਕ ਤਾਂ ਪਹੁੰਚਣਾ ਹੀ ਨਹੀਂਗਾ। ਔਰ 20 ਬੰਦੇ ਸੰਗਰੂਰ ਦੇ ਵਿੱਚ ਮਰੇ ਪਿਛਲੇ ਸਾਲ ਮਾਰਚ ਵਿੱਚ। ਲੇਕਿਨ ਜਿਹੜੇ ਅਸਲ ਸ਼ਾਰਕਸ ਨੇ, ਜਿਹੜਾ ਅਸਲ ਮਾਫੀਆ ਵਾ, ਉਹਦੇ ਵੱਲ ਕਦੀ ਮੂਵ ਨਹੀਂ ਕਰਦੇ ਤੇ ਸਿਰਫ ਆਪਣੀ ਬੱਲੇ ਬੱਲੇ ਕਰਾਉਣ ਵਾਸਤੇ ਤੇ ਆਹ ਬਲਜੀਤ ਸਿੰਘ ਸੰਧੂ ਦੇ ਦੋ ਟੈਂਕਰਾਂ ਦਾ ਚਲਾਨ ਕਰਕੇ ਇੱਥੇ ਰੱਖ ਦਿੱਤਾ। ਨਸ਼ਿਆਂ ਦਾ ਇਹ ਸਰਾਸਰ ਝੂਠਾ ਪ੍ਰਚਾਰ ਕੀਤਾ ਜਾ ਰਿਹਾ। ਤੁਸੀਂ ਸਭ ਨੇ ਅੱਜ ਪੜ੍ਹ ਲਿਆ ਕਿ ਭਾਈ ਬਖਤੌਰ ਪਿੰਡ ਆ ਬਠਿੰਡੇ ਦੇ ਵਿੱਚ, ਉੱਥੇ ਇੱਕ ਐਕਸ ਫੌਜੀ ਸੀ ਰਣਵੀਰ ਸਿੰਘ, ਉਹਨੂੰ ਉਹ ਐਂਟੀ ਡਰੱਗ ਕਮੇਟੀ ਜਿਹੜੀ ਬਣਾਈ ਸੀ ਪਿੰਡ ਦੀ, ਉਹਦੇ ਚੋਂ ਕੰਮ ਕਰਦਾ ਸੀ, ਸਾਬਕਾ ਫੌਜੀ ਆ। ਉਹਨੂੰ ਡਰੱਗ ਮਾਫੀਆ ਨੇ, ਉਹਦੇ ਪਿੰਡ ਦੇ ਹੋਣਗੇ, ਉਹਨਾਂ ਨੇ ਬਹੁਤ ਬੇਰਹਿਮੀ ਨਾਲ ਕੁੱਟਿਆ, ਹਸਪਤਾਲ ਵਿੱਚ ਦਾਖਲ ਆ। ਔਰ ਪਿੰਡ ਵਾਲਿਆਂ ਨੇ ਕਹਿਤਾ ਜੀ ਸਾਡੇ ਹੱਥ ਜੋੜੇ ਨੇ, ਸਾਡਾ ਪਿੰਡ ਤੁਸੀਂ ਖਰੀਦ ਲਓ। ਉਹਨਾਂ ਨੇ ਅੱਜ ਸਾਰੀਆਂ ਅਖਬਾਰਾਂ 'ਚ ਲੱਗਿਆ ਨੇ, Bhai Bakhtaur up for sale. ਉਹਨਾਂ ਕਿਹਾ ਅਸੀਂ ਵੇਚਣ ਨੂੰ ਤਿਆਰ ਹਾਂ, ਕਿਉਂਕਿ ਇਦਾਂ ਦੀ ਜਲਾਲਤ ਵਾਲੀ ਜ਼ਿੰਦਗੀ ਜਿਹਦੇ 'ਚ ਹਰ ਗਲੀ ਤੇ ਹਰ ਘਰ ਵਿੱਚ, ਹਰ ਕੂਚੇ ਦੇ ਵਿੱਚ ਨਸ਼ਾ ਮਿਲਦਾ ਹੋਵੇ, ਅਸੀਂ ਇਸ ਨੂੰ ਨਹੀਂ ਸਹਾਰ ਸਕਦੇ। ਔਰ ਪਿਛਲੇ ਦਿਨਾਂ 'ਚ ਮੈਂ ਉੱਥੇ ਬਠਿੰਡੇ ਵਿਜ਼ਿਟ ਕੀਤਾ ਸੀਗਾ, ਇੱਕ ਬੇਗੁਨਾਹ ਨੌਜਵਾਨ ਟੀਚਰ ਨਰਿੰਦਰ ਸਿੰਘ, ਉਹਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਪ੍ਰਾਈਵੇਟ ਪਾਰਟਸ ਤੇ 180 ਜਗ੍ਹਾ ਦੇ ਉੱਤੇ ਕਰੰਟ ਲਾਇਆ, ਉਹਨੂੰ ਮਾਰ ਦਿੱਤਾ, ਕਤਲ ਕਰ ਦਿੱਤਾ। ਅੱਜ ਤੱਕ ਕੋਈ FIR ਨਹੀਂ ਗੀ, ਕਿਸੇ ਤਰ੍ਹਾਂ ਦਾ ਉਸ ਪਰਿਵਾਰ ਨੂੰ ਕੋਈ ਇਨਸਾਫ ਨਹੀਂਗਾ। ਆਹ ਪੰਜਾਬ ਦੇ ਵਿੱਚ ਇੱਕ ਬੁਰਛਾਗਰਦੀ ਦਾ, ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ। ਔਰ ਜਿਸ ਢੰਗ ਦੇ ਨਾਲ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਵਾਹ ਵਾਹ ਖੱਟਣ ਵਾਸਤੇ ਇਹ harpal cheema ਤੇ ਬਲਤੇਜ ਪੰਨੂ, ਇਹਨਾਂ ਨੂੰ ਪਬਲਿਕ ਡੋਮੇਨ ਚ ਆਣ ਕੇ ਪਬਲਿਕਲੀ ਅਪੋਲੋਜਾਈਜ਼ ਕਰਨਾ ਚਾਹੀਦਾ ਬਲਜੀਤ ਸਿੰਘ ਸੰਧੂ ਨੂੰ। ਅਗਰ ਕੋਈ ਸਰਕਾਰ ਵਿੱਚ ਮਾੜਾ ਮੋਟਾ ਕੋਈ ਮਾਦਾ ਹੈ ਇਨਸਾਨੀਅਤ ਦਾ, ਤੇ ਤੁਰੰਤ ਉਹਦੇ ਦੋਨੋਂ ਟੈਂਕਰਸ ਰਿਲੀਜ਼ ਕਰਨੇ ਚਾਹੀਦੇ ਅਨਕੰਡੀਸ਼ਨਲੀ। ਜਿਹੜੇ ਅਫਸਰਾਂ ਨੇ ਉਹਨਾਂ ਦਾ ਗਲਤ ਚਲਾਨ ਕੀਤਾ ਵਾ, ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਕਿ ਅਸੀਂ ਝੂਠ ਬੋਲ ਰਹੇ ਹਾਂ ਪਬਲਿਕ ਡੋਮੇਨ 'ਚ। ਸੋਸ਼ਲ ਮੀਡੀਆ ਝੂਠ ਬੋਲਣ ਵਾਸਤੇ ਨਹੀਂਗਾ। ਤੁਹਾਨੂੰ ਯਾਦ ਹੋਵੇਗਾ ਜਦੋਂ ਉਹ ਇੱਕ ਨਿਆਣਾ ਬੱਚਾ ਇਹਨਾਂ ਨੇ ਬਰਾਮਦ ਕੀਤਾ ਸੀ, ਜਿਹੜਾ ਕਹਿੰਦੇ ਕਿਡਨੈਪ ਹੋ ਗਿਆ ਪਟਿਆਲੇ ਤੋਂ, ਕਿੱਦਾਂ ਉਹਨੂੰ ਗੋਦੀਆਂ ਚੱਕ ਚੱਕ ਕੇ, ਉਹ ਸਾਰੇ ਸੋਸ਼ਲ ਮੀਡੀਆ ਦਾ ਡਰਾਮਾ ਸੀਗਾ। ਉਹ ਕਿ ਤੁਹਾਡਾ ਖਿਆਲ ਹਰਪਾਲ ਚੀਮੇ ਨੇ ਫੜਿਆ ਸੀਗਾ? ਕਦੀ ਕੋਈ MLA ਚੱਕ ਲੈਂਦਾ, ਕਦੀ ਕੋਈ। ਔਰ ਜਿਸ ਬੰਦੇ ਤੇ ਇਲਜ਼ਾਮ ਲਾਇਆ, ਉਹਨੂੰ ਝੂਠੇ ਪੁਲਿਸ ਐਨਕਾਊਂਟਰ ਚ ਮਾਰਿਆ ਪੁਲਿਸ ਨੇ। ਜਸਪ੍ਰੀਤ ਸਿੰਘ, ਪਟਿਆਲੇ ਦਾ ਰਹਿਣ ਵਾਲਾ, ਜਿਹੜਾ ਕੈਨੇਡਾ ਤੋਂ ਆਇਆ ਸੀ, 22 ਸਾਲ ਦਾ ਬੱਚਾ ਸੀਗਾ। ਔਰ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ, ਉਹਨੇ ਪੈਸੇ ਭੇਜੇ ਸੀ ਆਪਣੇ ਆੜ੍ਹਤੀ ਨੂੰ, ਕੋਈ ਆਪਣੇ ਪਿਤਾ ਜੀ ਨੂੰ ਸਰਪ੍ਰਾਈਜ਼ ਗਿਫਟ ਦੇਣੀ ਸੀ ਕਾਰ 'ਚ, ਨਹੀਂ ਦਿੰਦਾ ਸੀ ਪੈਸੇ। ਉਹਨੇ ਤੈਸ਼ ਚ ਆਣ ਕੇ ਉਹਦਾ ਮੁੰਡਾ ਕਿਡਨੈਪ ਕਰ ਲਿਆ, ਗਲਤ ਕੀਤਾ, ਲੇਕਿਨ ਉਹਨੂੰ ਕਿਡਨੈਪਿੰਗ ਦੀ ਸਜ਼ਾ ਦੇਣੀ ਸੀ ਨਾ, ਉਹਨੂੰ ਤੁਸੀਂ ਝੂਠੇ ਪੁਲਿਸ ਮੁਕਾਬਲੇ 'ਚ ਥੋੜ੍ਹੋ ਮਾਰ ਸਕਦੇ। ਔਰ ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਸਪ੍ਰੀਤ ਨੂੰ, ਉਦਣ ਹੀ ਦਾਰੂ ਪੀਤੀ, ਰਾਤ ਨੂੰ ਉਹਨਾਂ ਨੇ ਜਾ ਕੇ ਕਰਨਲ ਬਾਠ ਤੇ ਉਹਦੇ ਬੇਟੇ ਦੀ ਕੁੱਟਮਾਰ ਕੀਤੀ। ਆਹ ਪੰਜਾਬ ਦੇ ਵਿੱਚ ਇਸ ਵਕਤ ਹਾਲਾਤ ਨੇ। ਪਰ ਅੱਜ ਦਾ ਮੇਰਾ ਮਕਸਦ ਸੀਗਾ ਕਿ ਜਿਨ੍ਹਾਂ ਲੋਕਾਂ ਨੂੰ ਆਪਾਂ ਵੱਡੇ ਵੱਡੇ ਅਹੁਦਿਆਂ ਤੇ ਬਿਠਾਤਾ, ਉਹਨਾਂ ਦੀ ਲਿਆਕਤ ਦੇਖ ਲਓ, ਉਹਨਾਂ ਦੀ ਅਕਲਮੰਦੀ ਦੇਖ ਲਓ, ਉਹਨਾਂ ਦੀ ਕਿੰਨੀ ਕੁ ਆਪਣੇ ਡਿਪਾਰਟਮੈਂਟ ਦੇ ਬਾਰੇ ਕਿੰਨੀ ਰਿਸਰਚ ਆ। ਉਹਨਾਂ ਨੂੰ ਅੱਜ ਦੇ ਯੁੱਗ ਵਿੱਚ ਈਥਨੋਲ ਔਰ ENA ਦੇ ਬਾਰੇ ਆਪਸ ਵਿੱਚ ਕੋਈ ਕੀ ਡਿਫਰੈਂਸ ਹੁੰਦਾ, ਇਹ ਨਹੀਂ ਪਤਾ। ਈਥਨੋਲ ਕਿੱਥੇ ਵਰਤਿਆ ਜਾਣਾ, ਇਹ ਨਹੀਂ ਪਤਾ। ਆਹ ਸਾਡਾ ਵਿੱਤ ਮੰਤਰੀ ਹੈ। ਹੁਣ ਅਸਤੀਫਾ ਤਾਂ ਇਹਨਾਂ ਤੋਂ ਕੀ ਮੰਗਣਾ, ਨਾ ਇਹਨੇ ਦੇਣਾ, ਤੇ ਚਿੰਬੜਨ ਵਾਲੇ ਬੰਦੇ ਨੇ ਇਹ ਤਾਂ। ਹੁਣ ਤੁਸੀਂ 2027 ਦੇ ਵਿੱਚ ਇਹਨਾਂ ਤੋਂ ਖਹਿੜਾ ਛੁਡਾਓਗੇ। ਮੇਰੇ ਨਾਲ ਜੁੜਨ ਵਾਸਤੇ।